ਬਣਾਓ ਬਣਾਓ, ਪਰਚਾ ਦਿਓ ਮੇਰੇ ਤੇ, ਮੈਨੂੰ ਅੰਦਰ ਕਰੋ।
ਦੇ ਦਿਆਂਗੇ ਵੀਰ, ਜੇ ਲੋੜ ਪਈ ਤਾਂ।
ਯਾਰ, ਤੁਹਾਡੇ ਕੋਲੇ ਕੀ ਅਧਿਕਾਰ ਹੈ, ਤੁਸੀਂ ਸਕਿਉਰ ਕਰਕੇ ਟਰੱਕ ਲੰਘਾਓਗੇ? ਕੀ ਅਧਿਕਾਰ ਹੈ ਤੁਹਾਡੇ ਕੋਲ? ਤੁਹਾਡੀ ਵੀਡੀਓ ਹੈ ਸਾਡੇ ਕੋਲੇ।
ਮੇਰੀ ਗੱਡੀ ਖੜੀ ਆ, ਵੀਡੀਓ।
ਵੀਡੀਓ ਤੇਰੀ ਵੀਡੀਓ ਬਾਈ ਜੀ ਮੇਰੇ ਕੋਲੇ, ਤੇਰੀ ਵੀਡੀਓ ਹੈ ਮੇਰੇ ਕੋਲੇ।
ਤੇ ਫਿਰ ਕੀ, ਪੰਜ ਵਾਰੀ ਬਣਾ ਲਾ ਯਾਰ।
ਕੀ ਗੱਲ ਹੈ ਫਿਰ ਇਹ?
ਬਹਿਸ ਇਸ ਗੱਲ
ਹਾਂ, ਇੱਥੋਂ ਦੀ ਟਰੱਕ ਨਹੀਂ ਲੰਘਣੇ।
ਬਣਾ ਲਾ।
ਤੇਰੀ ਕੀ ਜ਼ਿੰਮੇਵਾਰੀ ਹੈ ਬਾਈ ਜੀ?
ਜ਼ਿੰਮੇਵਾਰੀ ਆ।
ਤੇਰੀ ਕੀ ਜ਼ਿੰਮੇਵਾਰੀ ਹੈ? ਤੂੰ ਟਰੱਕ ਲੰਘਾ ਦੇਂਗਾ?
ਕੋਈ ਨਹੀਂ ਯਾਰ, ਰੱਖੀ ਰੱਖ।
ਤੇਰੀ ਮਲਕੀਤ ਸਿੰਘ।
ਰੱਖੀ ਰੱਖ ਯਾਰ।
ਹਾਂ।
ਜੇ ਤੇਰੇ ਤੇ
ਕਿਵੇਂ ਲੰਘਾ ਸਕਦਾ ਤੂੰ ਟਰੱਕ? ਤੂੰ ਟਰੱਕ ਕਿਵੇਂ ਲੰਘਾ ਸਕਦਾ?
ਆ ਪੁੱਛ ਕੇ ਨਹੀਂ ਦੇਣਾ ਪਰਚਾ।
ਚੱਲ ਫਿਰ ਲੰਘਾ ਤੂੰ, ਲੰਘਾ, ਹੁਣ ਲਾ ਗੱਡੀ ਲੰਘਾ, ਲੰਘਾ ਤੂੰ। ਪੁਲਿਸ 'ਚ ਹੀ ਰਹਿੰਦੇ ਅਸੀਂ, ਸਾਰੀ ਦਿਹਾੜੀ ਇਹੀ ਕੰਮ ਹੀ ਕਰਦੇ ਆਂ।
ਬਣਾਉਣੇ।
ਬਣਾਓ ਬਣਾਓ, ਪਰਚਾ ਦਿਓ ਮੇਰੇ ਤੇ, ਮੈਨੂੰ ਅੰਦਰ ਕਰੋ।
ਨਹੀਂ ਚਲੇਗੀ, ਨਹੀਂ ਚਲੇਗੀ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੁਲਿਸ ਦੀ ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ।
ਮਲਕੀਤ ਸਿੰਘ ਜੀ, ਸਾਨੂੰ 13 ਤਰੀਕ ਤੋਂ ਅਸੀਂ ਉੱਥੇ ਬੈਠੇ ਆਂ, 6 ਮਹੀਨੇ ਹੋ ਗਏ ਸਾਨੂੰ। ਤੁਹਾਡੇ ਵਰਗੇ ਬੜੇ ਵੱਡੇ ਵੱਡੇ ਸਾਡੇ ਕੋਲੇ ਅਫਸਰ ਆਏ, ਉਹਨਾਂ ਨੇ ਇਹ ਕਹੀ ਜਾ ਕੇ ਪ੍ਰਧਾਨ ਮੰਤਰੀ ਦੇ ਅੱਗੇ ਧਰਨਾ ਲਾਓ। ਕਦੇ ਧਰਨੇ ਪ੍ਰਧਾਨ ਮੰਤਰੀ ਦੇ, ਡੀਸੀਆਂ ਦੇ ਦਫ਼ਤਰਾਂ ਮੂਹਰੇ ਨਹੀਂ ਲੱਗਦੇ ਹੁੰਦੇ। ਜਿੱਥੇ ਨੁਕਸਾਨ ਹੁੰਦਾ, ਉੱਥੇ ਧਰਨੇ ਲੱਗਦੇ ਹੁੰਦੇ ਆ। ਠੀਕ ਹੈ ਨਾ ਗੱਲ? ਤੁਹਾਡੇ ਕੋਲੇ ਕੀ ਅਧਿਕਾਰ ਹੈ ਵੀ ਡੀਸੀ ਦੇ ਧਰਨਾ ਲਾਓ ਜਾ ਕੇ? ਇਹ ਅਧਿਕਾਰ ਕਰੋਗੇ ਡੀਸੀ ਨਾਲ ਇਹ ਗੱਲ ਜਾ ਕੇ ਵੀ ਡੀਸੀ ਦੇ ਤੁਸੀਂ ਸਾਨੂੰ ਫੋਰਸ ਕਰਦੇ ਹੋ ਡੀਸੀ ਦੇ ਧਰਨਾ ਲਾਉਣ ਨੂੰ? ਤੁਸੀਂ ਫੋਰਸ ਕਰਦੇ ਹੋ ਸਾਨੂੰ?
ਕਰਨ ਵਾਲੀ ਗੱਲ ਨਹੀਂ ਆ, ਤੁਸੀਂ ਕਹਿੰਦੇ ਵੀ ਨਹੀਂ ਸੁਣਵਾਈ ਕੀਤੀ ਡੀਸੀ ਸਾਹਿਬ ਨੇ। ਹਾਂਜੀ, ਤੁਸੀਂ ਕਹਿ ਰਹੇ ਸਾਡੀ ਨਹੀਂ ਸੁਣੀ ਤੇ ਉਹਨਾਂ ਕੋਲ ਜਾਓ, ਜਾਓ, ਟੇਬਲ ਟਾਕ ਗੱਲ ਹੋਵੇਗੀ, ਟੇਬਲ ਟਾਕ ਗੱਲ ਹੋਵੇਗੀ ਭਾਊ, ਟੇਬਲ ਟਾਕ ਗੱਲ ਕਰਨੀ ਬਿਨਾਂ
ਤੁਸੀਂ ਫੋਰਸ ਨਹੀਂ ਕਰ ਸਕਦੇ ਸਾਨੂੰ ਵੀ ਇੱਥੇ ਧਰਨਾ ਲਾਓ, ਇੱਥੇ ਨਾ ਲਾਓ।
ਨਾ ਕੋਈ ਫੋਰਸ ਕਰੂਗਾ, ਨਾ ਕਿਸੇ ਨੇ ਕੀਤਾ। ਜੇ ਤੁਸੀਂ ਉਸ ਗੱਲ ਤੇ ਦਬਾਅ ਪਾਉਣਾ, ਬਣਾਈ ਰੱਖੋ।
ਤੁਸੀਂ ਮੈਨੂੰ ਇੱਕ ਗੱਲ ਦੱਸ ਦਿਓ, ਫਿਰ ਤੁਸੀਂ ਗੱਡੀ ਸਕਿਉਰ ਕਰਕੇ ਅੱਗੇ ਲਿਆਉਣੇ ਹੋ, ਕੀ ਗੱਲ ਵੀ ਤੁਸੀਂ ਗੁੰਡਾਗਰਦੀ ਕਰਾਉਣੇ ਹੋ ਸਾਡੇ ਨਾਲ? ਸਾਡਾ ਕੋਈ ਬੱਚਾ ਮਰ ਗਿਆ, ਭਰ ਦਿਓਗੇ ਤੁਸੀਂ? ਤੁਸੀਂ ਕਹਿੰਦੇ ਹੋ ਲਿਖ ਕੇ ਦਿਓ, ਤੁਸੀਂ ਕਹਿੰਦੇ ਹੋ ਲਿਖ ਕੇ ਦਿਓ, ਤੁਸੀਂ ਸਾਨੂੰ ਲਿਖ ਕੇ ਦਿਓ, ਸਾਡਾ ਬੱਚਾ ਮਰ ਗਿਆ ਕੋਈ, ਭਰੋਗੇ ਤੁਸੀਂ? ਦਿਓ ਲਿਖ ਕੇ, ਦਿਓ ਲਿਖ ਕੇ ਸਾਨੂੰ। ਹਾਂ, ਦਿਓ, ਸਾਡਾ ਬੱਚਾ ਮਰ ਗਿਆ ਕੱਲ੍ਹ ਨੂੰ ਟਰੱਕ ਲਿਆ ਕੇ, ਭਰੋਗੇ ਤੁਸੀਂ?
ਜੋ ਜਾਨੀ ਮਾਲੀ ਨੁਕਸਾਨ ਹੁੰਦਾ, ਤੁਸੀਂ ਜ਼ਿੰਮੇਵਾਰ ਹੋ।
ਲਿਖ ਕੇ ਦਿਓ, ਲਿਖ ਕੇ ਦਿਓ। ਇਹ ਗੁੰਡਾਗਰਦੀ ਨਹੀਂ ਚੱਲਣੀ, ਇਹ ਪੁਲਿਸ ਦੀ ਗੁੰਡਾਗਰਦੀ ਹੈ। ਅਸੀਂ ਨਹੀਂ ਚੱਲਣ ਦੇਣੀ ਗੁੰਡਾਗਰਦੀ ਪੁਲਿਸ ਦੀ।
ਤੁਹਾਨੂੰ ਲੱਗਦੀ ਤਾਂ
ਹਾਂ, ਗੁੰਡਾਗਰਦੀ ਕਰਦੇ ਹੋ ਤੁਸੀਂ ਸਾਡੇ ਨਾਲ।
ਡੀਸੀ ਸਾਹਿਬ ਨੇ ਉਦੋਂ ਜ਼ਬਾਨੀ ਕਲਾਮੀ ਕਹਿਤਾ ਵੀ ਤੁਸੀਂ ਚੱਲਣ ਦਿਓ, ਚੱਲਣਗੇ। ਸਾਨੂੰ
ਤੁਸੀਂ ਦਿਓ ਲਿਖ ਕੇ, ਲਿਖ ਕੇ ਦਿਓ। ਮਨਪ੍ਰੀਤ ਜੀ, ਤੁਸੀਂ ਸਾਡੇ ਅਫਸਰ, ਲਿਖ ਕੇ ਦਵਾਓ ਸਾਨੂੰ, ਸਾਡਾ ਕੱਲ੍ਹ ਨੂੰ ਬੱਚਾ ਮਰ ਗਿਆ, ਮਲਕੀਤ ਸਿੰਘ ਜੀ ਭਰਨਗੇ।
ਮਲਕੀਤ ਸਿੰਘ ਜੀ ਜ਼ਿੰਮੇਵਾਰ ਨੇ।
ਭਰੋਗੇ?
ਜਾਨੀ ਮਾਲੀ
ਭਰੋਗੇ? ਹੁਣੇ ਚਲਾ ਦਿਓ।
ਲਿਖ ਕੇ ਦਿਓ, ਪਿੰਡ ਦਾ ਜੇ ਕੋਈ ਮੁੱਦਾ ਖੜਾ ਹੋ ਜਾਏ ਬਾਅਦ ਚ, ਅਸੀਂ ਜ਼ਿੰਮੇਵਾਰ ਹਾਂ।
ਮੈਂ ਹੁਣੇ ਚਲਾ ਦਿਓ।
ਤੁਸੀਂ ਲਿਖ ਕੇ ਵੀ ਜਾਨੀ ਮਾਲੀ ਨੁਕਸਾਨ ਹੁੰਦਾ,
ਲਿਖ ਕੇ ਦਿਓ ਤੁਸੀਂ। ਤੁਸੀਂ ਸਾਡੇ ਥਾਣੇਦਾਰ ਹੋ, ਸਾਡੇ ਅਫਸਰ ਹੋ, ਦਿਓ ਲਿਖ ਕੇ।
ਥਾਣੇ ਵੱਲੋਂ ਲਿਖ ਦਿਓ, ਉੱਤੇ ਨਹੀਂ ਲਿਖ ਕੇ ਦਿੰਦੇ ਤਾਂ।
ਐ ਨਹੀਂ ਹੋਣੀਆਂ ਗੱਲਾਂ ਇਹ।
ਆਹ ਥਾਣਾ ਹੀ ਹੈ, ਇਹ ਥਾਣਾ ਹੀ ਹੈ। ਉਦੋਂ ਤੁਸੀਂ ਸਾਨੂੰ ਹੈਂਡਲ ਕੀਤਾ।
ਠੇਕੇਦਾਰ ਨਾਲ ਤੁਹਾਡਾ ਰੌਲਾ, ਤੁਹਾਡੀ ਟੇਬਲ ਟਾਕ ਗੱਲ ਕਰਾਉਣੇ, ਉਹਦੇ ਨਾਲ ਗੱਲ ਕਰਕੇ ਖੁਸ਼ ਨਹੀਂ ਜੋ, ਤਾਂ ਮਲਕੀਤ ਸਿੰਘ ਥਾਣੇਦਾਰ ਨਾਲ ਗੱਲ ਕਰਨ ਨੂੰ ਖੁਸ਼ ਜੋ। ਹਾਂ।
ਉਹ 10 ਵਾਰੀ ਸਾਰੇ ਇਹਨਾਂ ਨੂੰ ਸੱਦਿਆ, ਪਰ ਅਗਲੇ ਗੱਲ
ਹਰ ਇੱਕ ਗੱਲ ਦਾ ਮਸਲਾ ਹੱਲ ਹੋ ਜਾਂਦਾ, ਬੈਠ ਕੇ ਹੁੰਦਾ ਹੁੰਦਾ।
7-8 ਮਹੀਨੇ ਹੋ ਗਏ ਇਹਨਾਂ ਤਰਪਾਲ ਪਾ ਕੇ ਨਹੀਂ ਲਿਆਂਦੀ। ਹੁਣ ਤੁਹਾਡੇ ਸਾਹਮਣੇ ਖੜੀ ਨੇ ਗੱਡੀ।
ਮੇਰੀ ਸੁਣ ਲਓ ਗੱਲ, ਮੇਰੀ ਸੁਣ ਲਓ। ਅਸੀਂ ਮੰਨਦੇ ਹਾਂ ਗੱਲ ਬੈਂਚ ਤੇ ਹੋਣੀ ਹੈ, ਡਾਇਲੋਗ ਨਾਲ ਗੱਲ ਮੁੱਕਣੀ ਹੈ, ਠੀਕ ਹੈ ਗੱਲ। ਪਰ ਇੱਥੇ ਨੁਕਸਾਨ ਹੁੰਦਾ, ਲਿੰਕ ਰੋਡ ਤੇ ਨੁਕਸਾਨ ਹੁੰਦਾ। ਬਾਕੀ ਤੁਸੀਂ ਬਾਈ ਜੀ ਇਹਨਾਂ ਨੂੰ ਟਿਕਾਓ, ਠੀਕ ਹੈ ਗੱਲ।
ਜਿਹੜੀ ਗੱਲ ਕਰਨ ਵਾਲੀ ਉਹ
ਹਾਂ, ਜਦੋਂ ਆ ਖੜੇ ਆ ਸਾਹਿਬ, ਮੇਰੀ ਸੁਣ ਲਓ ਗੱਲ, ਕੋਈ ਜ਼ਿਮੀਂਦਾਰ ਰੇਤੇ ਦੀ ਟਰਾਲੀ ਲਿਆਉਂਦਾ ਹੋਵੇ, ਪੱਲਣ ਨਾ ਹੋਵੇ, 50,000 ਦਾ ਚਲਾਣਾ ਤੇ ਟਰਾਲਾ ਅੰਦਰ ਤੋਂ ਤੁਸੀਂ ਮੇਰੇ ਕੋਲੇ ਵੀਡੀਓ ਬਣਾ ਕੇ ਲੈ ਆਇਆ ਉੱਥੋਂ ਆਉਂਦਾ ਮੈਂ ਮਗਰੋਂ।
ਆਹ ਤੁਸੀਂ ਉਹਦੇ ਤੇ ਧੱਕਦੇ ਕਿਉਂ ਨਹੀਂ ਗੇ?
ਕੋਈ ਪਾਣੀ ਨਹੀਂ ਛਿੜਕਦੇ ਸਾਹਿਬ, ਆ ਮੇਰੇ ਕੋਲੇ ਵੀਡੀਓ ਆ ਸਾਰੀਆਂ ਬਣਾ ਕੇ ਲੈ ਆਇਆ।
ਨਹੀਂ ਪਤਾ ਮੈਨੂੰ।
ਖੇਤੋਂ ਭੱਜਿਆ ਮੈਂ ਕਿਹਾ ਵੀ ਆਪਣੇ ਬੰਦੇ ਆ, ਚੱਲ ਮੈਂ ਖੇਤੋਂ ਖੜੇ ਖੇਤੋਂ ਭੱਜੇ ਆ।
ਬਹਿ ਕੇ ਆਪਾਂ ਜਿਹਨੀ ਵੀ ਹੈ ਤੁਹਾਡੀ ਸਮੱਸਿਆ ਹੈ, ਮੈਂ ਮੰਨਿਆ।
ਆ ਬਲਜੀਤ ਨੂੰ ਪਤਾ ਹੈ, ਰਾਜੂ ਨੂੰ ਵੀ ਪਤਾ ਹੈ।
ਠੀਕ, ਇਹਨਾਂ ਨੂੰ
ਰਾਜੂ ਕਿਉਂ ਨਹੀਂ ਆਇਆ ਇੱਥੇ? ਕਿਉਂਕਿ ਰਾਜੂ ਚੋਰ ਸੀ। ਇੱਥੇ ਭੈਣ ਚੋ ਪਿੰਡ ਪਿੰਡ ਦੇ ਵਿੱਚ ਚੋਰਾਂ ਲੜਾਈ
ਤੁਹਾਨੂੰ ਜਿੰਨੇ
ਜਦੋਂ
ਕਰਵਾਈ ਜਾਂਦਾ ਇੱਥੇ।
ਜਿੰਨੇ ਵੀ ਤੁਹਾਡੀ ਸਮੱਸਿਆ ਹੈ, ਬਹਿ ਕੇ ਆਪਾਂ।
ਵੱਡੇ ਖੜੇ ਹੋਣ ਨਾ, ਜਵਾਕਾਂ ਦਾ ਕੋਈ ਕੰਮ ਨਹੀਂ ਹੈਗਾ। ਚਲੋ।
ਆਪਾਂ ਉਹ ਦਿਨ ਥਾਣੇ ਮਿਲੇ ਸੀ ਨਾ, ਤੁਸੀਂ ਇਹ ਗੱਲ ਕੀਤੀ ਸੀ
ਹਾਂਜੀ ਹਾਂ,
ਉਹ ਇੱਧਰ ਮੇਰੇ ਗੱਲ ਸੁਣ,
ਉਹ ਦਿਨ।
ਮੈਨੂੰ ਭੇਜਿਆ ਸੀ, ਮੈਂ ਆਈ ਵਾਚਿੰਗ ਕਰਨ ਆਇਆ ਸੀ ਕਿ ਜਿਵੇਂ ਮਤਲਬ ਕਿ ਸਾਡੇ ਕੰਪਨੀ ਦੇ ਮੁਲਾਜ਼ਮ ਜਿਹੜੇ ਆ ਉਹ ਗੱਲ ਦਾ ਕਿੱਥੇ ਹੈ।
ਉਹ ਕਹਿੰਦੇ ਹੁਣ ਅਸੀਂ ਬੰਦ ਕਰ ਦਿੰਦੇ ਆ।
ਠੀਕ ਹੈ,
ਠੀਕ ਹੈ ਜੀ। ਉਸ ਟਾਈਮ ਵੀ ਮੈंने ਦੋ ਤਿੰਨ ਚੀਜ਼ਾਂ ਮੈਂ ਤੁਹਾਨੂੰ ਕਿਹਾ ਸੀ, ਮੈਂ ਉਹ ਦੋ ਤਿੰਨ ਚੀਜ਼ਾਂ ਮੈंने ਵਾਚ ਕੀਤੀ ਸੀ ਤੁਹਾਡੀ।
ਠੀਕ ਹੈ।
ਠੀਕ ਹੈ, ਆਪਾਂ ਬਹਿ ਜਾਂਦੇ ਹਾਂ ਜੀ, ਬਹਿ ਕੇ ਜੋ ਵੀ ਗੱਲ ਹੈ ਉਹ ਆਪਾਂ ਜੀ ਬਹਿ ਕੇ ਕਰਾਂਗੇ।
ਜੇ ਕਿ ਪੁਰਸ਼ੋਤਮ ਨਾਲ
ਜਿਹੜੀ ਪਹਿਲਾਂ ਕੋਈ ਹੋਈ ਹੈ ਉਹਦਾ ਜੀ ਉਸ ਤੇ ਅੰਦਵਾਦ 'ਚ ਆ ਨਹੀਂ ਹੋਊਗਾ।
ਕੱਲ ਨੂੰ ਮੀਟਿੰਗ ਆਪਣੀ
ਨਹੀਂ, ਕੱਲ ਨੂੰ ਤਾਂ ਫਿਰ
15 ਤਰੀਕ ਤੋਂ ਬਾਅਦ ਦਾ ਕੰਮ ਉਹ ਅਸੀਂ ਕਰਨਾ ਟਰੈਕਟਰ ਮਾਰਚ।
ਨਹੀਂ, ਮੀਟਿੰਗ ਦਾ ਫਿਰ ਯਾਰ ਮੇਰੀ ਗੱਲ ਸੁਣ, ਮੀਟਿੰਗ ਦਾ ਪਿੰਡ ਵਾਲੇ ਕਰ ਲੈਣਗੇ ਜਾ ਕੇ।
ਮੈਂ ਨਾਲ ਹੀ ਹੋਵਾਂਗੇ ਪਿੰਡ ਯਾਰ, ਨਾਲ ਹੀ ਆਵਾਂਗੇ।
ਕਰ ਲਓਗੇ ਤੁਸੀਂ ਤਾਂ ਕਰ ਲਿਓ, ਕਿਉਂ ਮੈਂ ਤਾਂ ਪਿੰਡਾਂ ਜਾਣਾ। ਠੀਕ ਹੈ, ਮੈਂ ਕੱਲ ਨੂੰ ਮੀਟਿੰਗ ਕਰਕੇ ਪਿੰਡਾਂ ਜਾਣਾ ਸਾਰਿਆਂ ਨੇ ਟਰੈਕਟਰ ਮਾਰਚ ਆਪਣਾ।
ਅਸੀਂ ਗਏ ਅੱਗੇ।
ਨਾਂ ਲਖਵਿੰਦਰ ਸਿੰਘ, ਜ਼ਿਲ੍ਹਾ ਸਕੱਤਰ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਫਾਜ਼ਿਲਕਾ।
ਕੀ ਸਮੱਸਿਆ ਕੀ ਹੈ ਜੀ?
ਸਮੱਸਿਆ ਇਹ ਹੈ ਜੀ, ਸਾਡੇ ਇੱਥੇ ਜ਼ਿਮੀਂਦਾਰ ਹੈ ਪਿੰਡ ਦੇ ਵਿੱਚ, ਜਥੇਬੰਦੀ ਨਾਲ ਬਹੁਤ ਚਿਰ ਤੋਂ ਜੁੜੇ ਹੋਏ ਆ। ਇਹਨਾਂ ਨੂੰ ਪਿਛਲੇ ਦਿਨਾਂ ਤੋਂ ਕਾਫੀ ਸਮੱਸਿਆ ਆ ਰਹੀ ਹੈ। ਇੱਥੇ ਇਹਨਾਂ ਦੇ ਬੱਚੇ ਛੋਟੇ ਛੋਟੇ ਪੜ੍ਹਦੇ ਆ, ਇਹ ਟਿੱਪਰ ਟੱਪਦੇ ਆ ਬਹੁਤ ਜ਼ਿਆਦੇ ਮਿੱਟੀ ਦੇ ਭਰੇ ਵੇ, ਕੋਈ ਇਹਨਾਂ ਦੇ ਉੱਪਰ ਪਾਣੀ ਨਹੀਂ ਛਿੜਕਦੇ, ਨਾ ਕੋਈ ਤਰਪਾਲ ਪਾਉਂਦੇ ਆ। ਜੇ ਆਮ ਬੰਦਾ ਕੋਈ ਟਰਾਲੀ ਵੀ ਮਿੱਟੀ ਦੀ ਲਿਆਉਂਦਾ ਹੋਵੇ, ਉਹਨੂੰ ਫੜ ਕੇ ਥਾਣੇਦਾਰ ਜਿਹੜਾ ਥਾਣੇ 'ਚ ਬੰਦ ਕਰ ਦਿੰਦੇ ਆ। ਤੇ ਇੱਥੇ ਕੀ ਹੋਇਆ ਅੱਜ, ਇਹ ਥਾਣੇਦਾਰ ਆ ਸਾਡੇ ਮਲਕੀਤ ਸਿੰਘ ਸਦਰ ਫਾਜ਼ਿਲਕਾ ਤੋਂ, ਇਹਨਾਂ ਨੇ ਅੱਗੇ ਗੱਡੀ ਲਾ ਕੇ ਆਪਦੀ ਇਹਨਾਂ ਨੂੰ ਮਤਲਬ ਸਕਾਊਟ ਕਰਦੇ ਹੋਏ ਅੱਗੇ ਗੱਡੀ ਲਾ ਕੇ ਜਿਹੜੇ ਟਿੱਪਰ ਟਪਾਏ ਤੇ ਇਹਨਾਂ ਨੂੰ ਦਬਕਾਇਆ ਆਪਣੇ ਬੰਦਿਆਂ ਨੂੰ। ਫਿਰ ਜਦੋਂ ਸਾਡੇ ਧਿਆਨ 'ਚ ਗੱਲ ਆਈ, ਅਸੀਂ ਇਹਨਾਂ ਨੂੰ ਕਿਹਾ ਵੀ ਆਪਾਂ ਜਿਹੜਾ ਰੋਡ ਰੋਕੋ, ਜਿਹੜੀ ਆਪਣੀ ਸੁਣਵਾਈ ਹੈ ਉਹ ਧਰਨਾ ਲਾ ਕੇ ਰੋਡ ਤੇ ਬਹਿ ਕੇ ਹੀ ਹੋਣੀ ਹੈ। ਤੇ ਅਸੀਂ ਜਿਹੜਾ ਰੋਡ ਰੋਕਤਾ, ਅਸੀਂ ਆ ਗਏ ਹਾਂ ਇੱਥੇ। ਹੁਣ ਪ੍ਰਸ਼ਾਸਨ ਆਉਂਦਾ, ਜਿਹੜੀ ਇੱਧਰ ਦੀ ਲਿੰਕ ਰੋਡ ਦੇ ਉੱਪਰ ਦੀ ਟਿੱਪਰ ਆ ਰਹੇ ਆ, ਇਸ ਜਾਨੀ ਮਾਲੀ ਨੁਕਸਾਨ ਵੀ ਹੋ ਸਕਦਾ ਸਾਡਾ। ਬੱਚੇ ਆ ਛੋਟੇ ਛੋਟੇ ਜਿਹੜੇ ਸੜਕ ਦੇ ਉੱਪਰ ਹੈ, ਪਿੰਡਾਂ ਦੇ ਵਿੱਚ ਦੀ ਜਿਹੜੀ ਵਿਸ਼ਾਲ ਦੀ ਸੜਕ ਲੰਘਦੀ ਹੈ ਤੇ ਇਹਨਾਂ ਨੂੰ ਜਿਹੜੀ ਸੜਕ ਪੈਂਦੀ ਹੈ 18 ਫੁੱਟੀ ਸੜਕ ਹੈਗੀ ਆ ਸ਼ਹਿਰ ਦੇ ਵਿੱਚ ਦੀ ਉਰਲੇ ਪਾਸੇ ਦੀ, ਉਧਰ ਦੀ ਪੈਂਚਾਂ ਵਾਲੀ ਵੇਚ ਦੀ, ਉਹ ਸੜਕ ਦੇ ਉੱਤਰ ਦੀ ਟਿੱਪਰ ਲਿਆਉਣ ਕੋਈ ਚੱਕਰ ਨਹੀਂ। ਜਿਹੜਾ ਇੱਧਰ ਦੀ ਸੜਕ ਤੋਂ ਟਿੱਪਰ ਅਸੀਂ ਬਿਲਕੁਲ ਨਹੀਂ ਚੱਲਣ ਦਿਆਂ।
ਕਿਉਂ ਲਿਆ ਰਹੇ ਨੇ ਜੀ ਇੱਧਰੋਂ? ਇਹਨਾਂ ਨੂੰ ਨੇੜੇ ਪੈਂਦਾ ਜਾਂ ਕੀ ਕਾਰਨਾਂ ਕਰਕੇ ਇੱਧਰੋਂ ਦੀ ਟਿੱਪਰ ਲੰਘ ਰਹੇ ਨੇ?
ਬਸ ਇਹ ਨਹੀਂ ਪਤਾ ਜੀ ਨੇੜੇ ਪੈਂਦਾ ਕੀ ਹੈ ਕਾਰਨ, ਕੁਛ ਮੇਰੇ ਹਿਸਾਬ ਨਾਲ ਕੋਈ ਕਿਲੋ 2 ਕਿਲੋਮੀਟਰ ਨੇੜੇ ਪੈਂਦਾ ਹੋਊ, ਪਰ ਜਦੋਂ ਠੇਕੇਦਾਰ ਠੇਕੇਦਾਰੀ ਚੱਕਦਾ ਜਾਂ ਕਰਦਾ, ਟੈਂਡਰ ਚੱਕਦਾ, ਉਦੋਂ ਉਹਨੂੰ ਇਸ ਚੀਜ਼ ਦਾ ਪਤਾ ਨਹੀਂ ਕਿ ਪਿੰਡਾਂ ਦੇ ਵਿੱਚ ਦੀ ਕਿਵੇਂ ਟਿੱਪਰ ਲੰਘਣਗੇ ਤੇ ਕਿਵੇਂ ਲੰਘਣ ਦੇਣਗੇ ਲੋਕ।
ਇਹ ਆ ਕਿੱਥੋਂ ਰਹੀ ਹੈ ਮਿੱਟੀ ਜੀ?
ਇਹ ਖਿਓ ਵਾਲੇ ਤੋਂ ਕੋਈ ਅੰਧੀ ਜੋੜ ਕੀ ਤੋਂ ਇੱਥੇ ਪਾਸੇ ਜੀ ਟਿੱਬਿਆਂ ਤੋਂ ਮਿੱਟੀ ਲੈ ਕੇ ਆਉਂਦੇ ਆ ਤੇ ਪਿੰਡਾਂ ਦੇ ਵਿੱਚ ਦੀ ਲੈ ਕੇ ਆਉਂਦੇ, ਜਿਹੜੀ ਪਿੰਡਾਂ ਦੇ ਵਿੱਚ ਦੀ ਬਿਲਕੁਲ ਮਿੱਟੀ ਲਿਆਉਣ ਦਾ ਹੱਕ ਨਹੀਂ।
ਇਹ ਜਾ ਕਿੱਥੇ ਰਹੀ ਹੈ, ਲੱਗ ਕਿੱਥੇ ਰਹੀ ਹੈ?
ਇਹ ਜੀ ਬਣ ਰਿਹਾ ਬਾਈਪਾਸ, ਭਾਰਤਮਾਲਾ ਜਿਹੜੇ ਬਣ ਰਿਹਾ ਬਾਈਪਾਸ, ਉਹਦੇ ਉੱਪਰ ਮਿੱਟੀ ਜਿਹੜੀ ਪੈ ਰਹੀ ਹੈ ਜਾ ਕੇ। ਲਾਲੋ ਵਾਲੀ।
ਹੁਣ ਤੱਕ ਕੀ ਨੁਕਸਾਨ ਕੀ ਕੀ ਹੋ ਚੁੱਕਿਆ ਜੀ?
ਨੁਕਸਾਨ ਜ਼ਿਮੀਂਦਾਰਾਂ ਦੀਆਂ ਨਾਲ ਫਸਲਾਂ ਹੈ, ਉਹਨਾਂ ਦਾ ਵੀ ਨੁਕਸਾਨ ਹੈ, ਮਿੱਟੀ ਪੈਂਦੀ ਹੈ। ਜਿਹੜੀਆਂ ਸੜਕ ਹੈ ਜਿਹੜੀ ਬਿਲਕੁਲ ਬਹਿ ਚੁੱਕੀ ਹੈ, ਦੇਖੋ ਕਿੱਡੇ ਕਿੱਡੇ ਜਿਹੜੇ ਖੱਡੇ ਆ ਉਹ ਹੈ। ਜਿਹੜੀਆਂ ਇਹ ਸੜਕ ਦੇ ਵਿੱਚ ਦੀ ਛੋਟੀਆਂ ਪੁਲੀਆਂ ਲੰਘੀਆਂ ਹੋਈਆਂ, ਪਾਣੀ ਲੱਗਦਾ ਜ਼ਿਮੀਂਦਾਰਾਂ ਨੂੰ, ਉਹ ਵੀ ਟੁੱਟਦੀਆਂ ਬਹਿੰਦੀਆਂ ਔਰ ਜ਼ਿਮੀਂਦਾਰਾਂ ਦਾ ਪਾਣੀ ਵੀ ਖਰਾਬ ਹੁੰਦਾ।
ਹੁਣ ਡਿਮਾਂਡ ਕੀ ਹੈ ਜੀ?
ਡਿਮਾਂਡ ਇਹ ਹੈ ਜੀ ਜਿਹੜਾ ਇੱਥੋਂ ਦੀ ਅਸੀਂ ਬਿਲਕੁਲ ਜਿਹੜੇ ਟਿੱਪਰ ਨਹੀਂ ਲੰਘਣ ਦੇਣੇ, ਜੋ ਹੋਊਗਾ ਠੀਕ ਹੈ। ਅਸੀਂ ਪ੍ਰਸ਼ਾਸਨ ਨਾਲ ਮਤਲਬ ਸੜਕ ਤੇ ਬੈਠੇ ਆ, ਪ੍ਰਸ਼ਾਸਨ ਨੇ ਸਾਨੂੰ ਚੱਕ ਕੇ ਲਿਜਾਣਾ, ਅੰਦਰ ਦੇਣਾ, ਪਰਚਾ ਕਰਨਾ, ਉਹ ਪ੍ਰਸ਼ਾਸਨ ਦੀ ਮਰਜ਼ੀ ਹੈ। ਅਸੀਂ ਜਿਹੜਾ ਆਪਦਾ ਕੰਮ ਹੈ ਸੜਕ ਤੇ ਬਹਿ ਕੇ ਜਾਰੀ ਰੱਖਾਂਗੇ।
ਗੱਲਬਾਤ ਹੋਈ ਹੈ ਕੋਈ ਪ੍ਰਸ਼ਾਸਨ?
ਦੇਖੋ ਗੱਲ ਹੁਣ ਪ੍ਰਸ਼ਾਸਨ ਆਇਆ, ਗੱਲਬਾਤ ਕਰਦੇ ਆ ਤੇ ਅਸੀਂ ਜਿਹੜਾ ਆਪਦੇ ਜਿਹੜੇ ਸਾਡੇ ਆਪਣੇ ਪ੍ਰਧਾਨ ਹੈਗੇ ਆ ਪੰਜਾਬ ਦੇ ਸਰਦਾਰ ਡੱਲੇਵਾਲ ਸਾਹਿਬ, ਉਹਨਾਂ ਦੇ ਧਿਆਨ 'ਚ ਵੀ ਲਿਆ ਦਿੰਨੇ ਆ ਤੇ ਜਿਵੇਂ ਹੋਊਗਾ ਫਿਰ ਉਸੇ ਤਰ੍ਹਾਂ ਧਰਨਾ ਚਲਾਵਾਂਗੇ।
ਠੀਕ ਹੈ। ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ ਜੀ?
ਸਾਡਾ ਇੱਕ ਟਿੱਪਰਾਂ ਦਾ ਹੀ ਹੈ ਜੀ।
ਅੱਛਾ।
ਸੜਕਾਂ ਸਾਰੀਆਂ ਟੁੱਟ ਗਈਆਂ, ਆਪਣਾ ਪੁਲੀਆਂ ਟੁੱਟ ਗਈਆਂ। ਦੋ ਵਾਰੀ ਸਾਡੇ ਨਾਲ ਵਾਅਦਾ ਕਰਕੇ ਗਏ ਵੀ ਅਸੀਂ ਪੁਲੀਆਂ ਪਾ ਕੇ ਚਲਾ ਲਾਂਗੇ ਜੀ। ਉਹ ਵੀ ਕੰਮ ਵਿੱਚ ਛੱਡ ਕੇ ਉਹਨਾਂ ਧੱਕਾਸ਼ਾਹੀ ਕਰਕੇ ਫੇਰ ਚਲਾ ਲਏ। ਫਿਰ ਅਗਲੇ ਪਿੰਡ ਦਾ ਰੌਲਾ ਪੈ ਗਿਆ ਤੁਰਕਾਂ ਦਾ ਜੀ, ਉਹਨਾਂ ਨੇ ਰੋਕੇ, ਉਦੋਂ ਬਾਅਦ ਫਿਰ ਅਸੀਂ ਬੰਦ ਕਰਤੇ। ਹੁਣ ਇਹ ਧੱਕਾ ਕਰ ਰਹੇ ਆ ਵੀ ਅਸੀਂ ਚਲਾਉਣੇ ਹੀ ਚਲਾਉਣੇ ਆ। ਸਾਡੇ ਦੋ ਪਿੰਡਾਂ ਅਸੀਂ ਆਖਿਆ ਵੀ ਜੇ ਸਾਡਾ ਕੋਈ ਨੁਕਸਾਨ ਹੁੰਦਾ, ਕੋਈ ਜਵਾਕ ਅੱਗੇ ਸਾਡੇ ਆਇਆ, ਇੱਕ ਸਾਈਕਲ ਦੇਤਾ ਥੱਲੇ ਨੇ ਮੇਧੀ ਦਿੱਤਾ ਫੜ ਕੇ, ਉਹ ਤਾਂ ਮੁੰਡੇ ਦੀ ਕਿਸਮਤ ਤੇਜ਼ ਸੀ ਜਿਹੜਾ ਵੀ ਛੱਡ ਕੇ ਇਹਦੇ ਪਾਸੇ ਭੱਜ ਗਿਆ, ਸਾਈਕਲ ਮਾਰਤਾ ਉਹਨੇ। ਇਹ ਛੋਟੀਆਂ ਸੜਕਾਂ ਹੁਣ ਤੁਸੀਂ ਆਹ ਵੇਖੋ, ਇਹ ਸੈਂਟਰ 'ਚ ਜਾਂਦੇ ਆ ਤੇ ਸਾਈਡਾਂ ਦੋਵੇਂ ਬੈਠੀਆਂ ਪਈਆਂ ਤੇ ਬੰਦਾ ਇੱਥੋਂ ਚੱਲੂਗਾ 2 ਕਿਲੋਮੀਟਰ ਮਗਰ ਤੁਰਿਆ ਜਾਂਦਾ, ਕਿਲੋਮੀਟਰ ਉਧਰ ਮਗਰ ਤੁਰਿਆ ਆਉਂਦਾ, ਰੇਤਾ ਅੱਖਾਂ 'ਚ ਪਾਉਂਦੇ ਜਾਂਦੇ ਆ ਰੇਕ ਦੇ। ਸਾਡਾ ਹੁਣ ਸਕੂਲ ਹੈ ਚੁਆੜੇ ਵਾਲੀ, ਬੱਚੇ ਸਾਡੇ ਸਾਰੇ ਉੱਥੇ ਜਾਂਦੇ ਪੜ੍ਹਨ ਜੀ।
ਜੀ।
ਤੁਸੀਂ ਜਗ੍ਹਾ ਵੇਖ ਲਓ, ਇਹ ਵੇਖ ਲੈਣ ਜਾ ਕੇ ਮੌਕਾ ਵੀ ਥਾਂ ਹੈਗਾ ਸਾਈਕਲਾਂ ਲੰਘਣ ਨੂੰ ਨਾਲ। ਜੇ ਸਾਡਾ ਕੋਈ ਜਵਾਕ ਮੰਨ ਲਓ ਥੱਲੇ ਆਉਂਦਾ, ਗੱਡੀ ਤੇ ਦੇਦਾ ਇਹਨਾਂ ਨੇ, ਜ਼ਿੰਮੇਦਾਰ ਸਾਨੂੰ ਲਿਖ ਕੇ ਦੇ ਦੇ ਮਲਕੀਤ ਸਿੰਘ ਜੇ ਟਪਾ ਲੈਣ।
ਨਹੀਂ, ਕਿਹੜੇ ਪਿੰਡ ਹੁਣ ਪਿੰਡ ਦੇ ਕਿਹੜੇ ਕਿਹੜੇ ਪਿੰਡ ਨੇ ਜਿਹੜੇ
ਤੁਰਕਾਂ ਦੇ ਜੋੜ ਕੇ ਜੀ।
ਅੱਛਾ।
ਹਬੁੰਨ ਵੀ ਹੈਗਾ ਉਹ, ਚਲੋ ਅਜੇ ਬੰਦੇ ਪਹੁੰਚੇ ਨਹੀਂ ਅੱਗੇ ਥਾਣੇ। ਜਦੋਂ ਸਾਡਾ ਫੈਸਲਾ ਹੋਇਆ, ਅਸੀਂ ਗਏ ਆ ਫੈਸਲਾ ਕਰਨ ਨਾਲ, ਜੋ ਆਪਣਾ ਹਬੁੰਨ ਪਿੰਡ ਵੀ ਪਹੁੰਚਿਆ ਸਾਰਾ ਉੱਥੇ।
ਇਹ ਕੰਮ ਚੱਲ ਕਿੱਥੇ ਰਿਹਾ ਜੀ, ਜਿਹੜਾ ਟਿੱਪਰ ਜਾ ਰਹੇ ਨੇ ਜੀ?
ਇਹ ਤਾਂ ਬਹੁਤ ਦੂਰੋਂ ਆਉਂਦੇ ਜੀ, ਚਿਮਨੇ ਵਾਲਾ, ਚੱਕ ਪੱਖੀ, ਵਾਣ ਵਾਲਾ। ਸਾਡੇ ਪਿੰਡ ਦਾ ਰੇਤਾ ਇੱਥੋਂ ਚੱਕ ਨਹੀਂ ਰਹੇ, ਆ ਇੱਕ ਚੱਕਦੇ ਸੀ ਟਿੱਬਿਆਂ ਤੇ ਉਹ ਪਰਾਂ ਨੂੰ ਨੇੜੇ ਪੈਂਦਾ। ਸਾਡੇ ਇੱਥੇ ਨੇੜੇ ਜਿਹੜੇ 6-7 ਪਿੰਡ ਆ ਨਾ ਜੀ, ਸਾਰੇ ਪਿੰਡਾਂ ਦਾ ਰੇਤਾ ਸਾਡੇ ਸੜਕ ਹੋ ਕੇ ਜਾਂਦਾ ਉੱਥੇ।
ਇਹ ਇੱਕ ਕੰਮ ਚੱਲ ਕਿੱਥੇ ਰਿਹਾ ਜੀ?
ਆ ਨਾਲ ਹੀ ਚੱਲਦਾ ਤੁਰਕਾਂ ਵਾਲੀ ਦੇ ਆ, ਬਾਈਪਾਸ ਬਣੀ ਜਾਂਦਾ। ਹੁਣ ਉਹ ਜਦੋਂ ਇਹ ਰੋਕੇ ਆ, 15 ਦਿਨ ਹੋ ਗਏ, ਇਹ ਪੂਰਨ ਪੱਟੀ ਹਬੁੰਨ ਹੋ ਕੇ ਮੇਨ ਰੋਡ ਚੜ੍ਹ ਕੇ ਤੇ ਵਧੀਆ ਉੱਥੇ ਸਹੀ ਟਾਈਮ ਆਪਦੇ ਪਹੁੰਚਦੇ ਟਿਕਾਣੇ।
ਦੇਖੋ ਕਿੰਨੀਆਂ ਗੱਡੀਆਂ ਆਉਂਦੀਆਂ।
ਇਹ ਜਾਣ ਕੇ ਧੱਕਾਸ਼ਾਹੀ ਕਰਕੇ ਸਾਡੇ ਪਿੰਡਾਂ ਦੋਵਾਂ ਨੂੰ ਖਰਾਬ ਕਰੀ
ਹੁਣ ਕੀ ਫੈਸਲਾ ਕੀ ਲਿਆ ਪਿੰਡਾਂ ਨੇ?
ਪਿੰਡਾਂ ਦਾ ਇਹੀ ਫੈਸਲਾ ਲਿਆ ਵੀ ਅਸੀਂ ਚੱਲਣ ਨਹੀਂ ਦੇਣੇ। ਜਾਂ ਸਾਡਾ ਕੋਈ ਨੁਕਸਾਨ ਹੁੰਦਾ ਹੈ, ਮਾਲੀ ਨੁਕਸਾਨ ਹੁੰਦਾ, ਜ਼ਿੰਮੇਵਾਰੀ ਲੈ ਕੇ ਦੇ ਦੇ, ਫੋਰਸ ਲੈ ਕੇ ਦੇ ਦੇ ਵੀ ਸਾਨੂੰ ਠੀਕ ਹੈ, ਸਾਡੀ ਜ਼ਿੰਮੇਵਾਰੀ ਹੈ ਤੇ ਚਲਾ ਲਓ।
ਹੁਣ ਕੌਣ ਆਇਆ ਪ੍ਰਸ਼ਾਸਨ ਦਾ, ਕੋਈ ਗੱਲਬਾਤ?
ਮਲਕੀਤ ਸਿੰਘ ਆਇਆ ਜੀ।
ਉਹ ਕੀ ਕਹਿ ਰਹੇ ਨੇ ਜੀ? ਉਹਨਾਂ ਦਾ ਕੀ ਕਹਿਣਾ ਹੈ?
ਉਹਨਾਂ ਦਾ ਕਹਿਣਾ ਵੀ ਅਸੀਂ ਚਲਾਵਾਂਗੇ, ਹਾਂ, ਧਰਨਾ ਨਹੀਂ ਲਾਉਣ ਦਿੰਦੇ।
ਧਰਨਾ ਨਹੀਂ ਲਾਉਣ
ਧਰਨਾ ਲਾਉਣ ਡੀਸੀ ਤੇ ਲਾਓ, ਕਿਉਂ ਸਾਡਾ ਪਿੰਡ ਆ, ਅਸੀਂ ਲਾਵਾਂਗੇ ਆਪਦੇ।
ਬਿਨਾਂ ਇਤਲਾਹ ਤੋਂ ਬੰਦੇ
ਹਾਂ, ਬਿਨਾਂ ਹੀ ਅੱਜ ਆਪਣਾ ਹਫਤਾ ਹੋ ਗਿਆ।
ਅੱਛਾ ਜੀ।
ਉਦੋਂ ਤਿੰਨ ਬੰਦੇ ਸਾਡੇ ਪਿੰਡ ਦੇ ਲੈ ਗਏ, ਦੋ ਉੱਥੋਂ ਲੈ ਗਏ ਚੱਕ ਕੇ ਧੱਕਾਸ਼ਾਹੀ ਨਾਲ।
ਵਿਰੋਧ ਜਿਹੜੇ ਕਰਦੇ ਸੀਗੇ?
ਹਾਂਜੀ ਹਾਂ।
ਠੀਕ।
ਕਿਸੇ ਨੇ ਚਲੋ ਵਰਦੀ ਨੇ ਕਿਸੇ ਨੇ ਨਾਂ ਲਿਖ ਕੇ ਦੇ ਦੇ ਫਲਾਣੇ ਬਲਾਕ ਸਰ, ਫਾਇਦਾ ਸਾਰੇ ਹੀ ਸੀ ਅਸੀਂ, ਪਰ ਮੇਨ ਪਿੰਡਾਂ 'ਚ ਹੁੰਦੇ ਹੀ ਆ ਜੀ। ਉਹਨਾਂ ਨਾਂ ਲਿਖ ਤੇ ਉਹਨਾਂ ਤਿੰਨਾਂ ਨੂੰ ਚੱਕ ਲਿਆ ਉਹਨਾਂ ਨੇ।
ਹੁਣ ਫੈਸਲਾ ਹੈ ਕਿ ਨਹੀਂ ਚੱਲਣ ਦੇਣਾ?
ਨਹੀਂ ਚੱਲਣ ਦੇਣੇ ਅਸੀਂ।
ਠੀਕ। ਕੀ ਨਾਂ ਜੀ ਆਪਣਾ?
ਸਿਮਰਜੀਤ ਸਿੰਘ ਬਰਾੜ ਜੀ।
ਅੱਛਾ, ਪਿੰਡ ਕਿਹੜੇ ਪਿੰਡ ਤੋਂ ਜੀ?
ਜੋੜਕੀ ਅੰਕਰ ਦਾ ਸਰਪੰਚ।
ਠੀਕ। ਇਹ ਜੀ, ਇਹ ਕਿਉਂ ਇਹ ਧਰਨਾ ਲੱਗਿਆ ਹੋਇਆ, ਕਿਉਂ ਇੰਨਾ ਗਰਮਾ ਗਰਮੀ ਵਾਲਾ ਮਾਹੌਲ ਹੈ ਜੀ?
ਉਹ ਗਰਮਾ ਗਰਮੀ ਵਾਲਾ ਤਾਂ ਮਾਹੌਲ ਕੋਈ ਨਹੀਂਗਾ। ਇਹ ਠੇਕੇਦਾਰ ਆ ਟਿੱਪਰ, ਉਹਦੇ ਮਿੱਟੀ ਲੱਦੀ ਹੋਈ ਆ। ਇੱਥੇ ਮਾਨਯੋਗ ਪ੍ਰਧਾਨ ਮੰਤਰੀ ਯੋਜਨਾ ਦੇ ਤਹਿਤ ਫਲਾਈਓਵਰ ਜਾਰੀ ਹੈ।
ਅੱਛਾ ਜੀ।
ਉਸਾਰੀ ਹੋ ਰਹੀ ਹੈ, ਉਹਦੇ ਸੰਬੰਧੀ ਮਿੱਟੀ ਲਾਗੇ ਬੰਨੇ ਪਿੰਡਾਂ ਚੋਂ ਲਿਆਉਣੀ ਹੈ ਟਿੱਪਰਾਂ ਤੇ।
ਅੱਛਾ ਜੀ।
ਇਹ ਪਿੰਡ ਵਾਲੇ ਰੋਸ ਕਰਦੇ ਨੇ ਕਿ ਸਾਡਾ ਐ ਨੁਕਸਾਨ ਹੁੰਦਾ ਜੀ, ਆਹ ਐ ਹੋ ਗਿਆ ਜੀ। ਇਹੋ ਜਿਹੀ ਤਾਂ ਕੋਈ ਗੱਲ ਸਾਹਮਣੇ ਨਹੀਂ ਆਈ। ਜੇ ਨੁਕਸਾਨ ਕਰੇਗਾ ਤਾਂ ਸੋ ਠੇਕੇਦਾਰ ਭਰੇਗਾ।
ਤੁਹਾਡੇ ਨਾਲ ਬਹਿਸ ਹੋ ਰਹੀ ਸੀਗੀ?
ਕੋਈ ਗੱਲ ਨਹੀਂ, ਮੇਰਾ ਆਪਦਾ ਪਰਿਵਾਰ ਹੈ, ਬਹਿਸ ਕਰ ਲੈਣ। ਇੱਕ ਵਾਰੀ ਛੱਡ ਕੇ ਮੇਰੇ ਨਾਲ ਭਾਵੇਂ ਤੇ ਹਜ਼ਾਰ ਵਾਰੀ ਕਰ ਲੈਣ, ਮੇਰਾ ਆਪਦਾ ਪਰਿਵਾਰ ਹੈ, ਬਗਾਨਾ ਥੋੜੀ ਹੈ।
ਇਹ ਦੋਸ਼ ਲਾ ਰਹੇ ਨੇ, ਕਹਿ ਰਹੇ ਨੇ ਤੁਸੀਂ ਸਕੋਟ ਕਰਕੇ ਗੱਡੀਆਂ ਕਢਾ ਰਹੇ।
ਦੋਸ਼ ਇਹੋ ਜਿਹੇ ਤਾਂ ਤੁਹਾਡੇ ਕੋਲ ਹੈਗੇ ਆ, ਜ਼ਬਰਦਸਤ ਦਿੰਦੇ ਤੇ ਪੁੱਛ ਲਓ। ਆਹ ਹੁਣ ਗੱਡੀ ਆਪਾਂ ਲੈ ਕੇ ਆਏ, ਸਰਕਾਰੀ ਗੱਡੀ ਲੈ ਕੇ ਆਏ ਆ। ਇਹ ਕੋਈ ਕਿਸੇ ਦੀ ਪਾਇਲਟ ਨਾ ਕੀਤੀ ਤੇ ਨਾ ਕੋਈ ਕਰੂਗਾ। ਠੀਕ ਹੈ ਜੀ, ਇਹਨਾਂ ਨੇ ਧਰਨਾ ਦਿੱਤਾ, ਮੈਂ ਤਾਂ ਧਰਨੇ ਸੰਬੰਧੀ ਆਇਆ ਇਹਨਾਂ ਕੋਲ।
ਤੇ ਹੁਣ ਠੇਕੇਦਾਰ ਨਾਲ ਗੱਲ ਹੋਈ ਹੈ ਜਿਹੜੀ ਟਿੱਪਰ ਵਾਲਿਆਂ ਨਾਲ?
ਠੇਕੇਦਾਰਾਂ ਨੇ ਕਿਤੇ ਬੈਠ ਕੇ ਟੇਬਲ ਤੇ ਗੱਲ ਕਰਵਾਉਣ, ਜੋ ਇਹਨਾਂ ਦੀ ਸ਼ਰਤਾਂ ਨੇ ਤੇ ਸ਼ਰਤਾਂ ਠੇਕੇਦਾਰ ਮੰਨਦਾ ਹੈ ਤਾਂ ਕੰਮ ਜਾਰੀ ਰੱਖੇਗਾ। ਹੋਰ ਕੋਈ ਐ ਸਰਕਾਰ ਦੇ ਕੰਮ 'ਚ ਵਿਘਨ ਨਾ ਕੋਈ ਪਾ ਸਕਿਆ ਤੇ ਨਾ ਹੀ ਕੋਈ ਪਾਵੇਗਾ। ਜੇ ਪਾਵੇਗਾ ਤਾਂ ਭਾਈ ਉਹਦੇ ਬਰਖਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਇਹ ਬਾਈਪਾਸ ਬਣ ਕਿੱਥੇ ਰਿਹਾ ਜੀ?
ਆਹ ਸ਼੍ਰੀਮਾਨ ਜੀ, ਜਿਹੜਾ ਭਾਰਤਮਾਲਾ ਵਾਲਾ।
ਅੱਛਾ।
ਇਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਵੀ ਤੁਹਾਡੇ ਵੱਲੋਂ ਜਿਹੜੇ ਇੱਥੇ ਟਿੱਪਰ ਟਪਾਏ ਗਏ ਸੀ, ਉਹ ਕਿਹਨਾਂ ਦੇ ਹੁਕਮਾਂ ਦੇ ਦੌਰਾਨ ਜਿਹੜੇ ਟਿੱਪਰ ਇੱਥੋਂ ਦੀ ਟਪਾਏ ਗਏ?
ਨਹੀਂ, ਅੱਜ ਤੋਂ ਕੋਈ ਟਿੱਪਰ ਨਹੀਂ ਟੱਪਿਆ, ਕੋਈ ਕੁਛ ਆਹ ਟਿੱਪਰ ਖੜਿਆ, ਟਿੱਪਰ ਖੜਿਆ ਖਾਲੀ, ਖਾਲੀ ਟਿੱਪਰ ਨੇ, ਖਾਲੀ ਟਿੱਪਰਾਂ ਨੇ ਆਖਰਕਾਰ ਤਾਂ ਰੋਡ ਤੇ ਹੀ ਚੱਲਣਾ ਹੈ। ਉਹ ਕਿਤੇ ਖੇਤਾਂ ਵਿੱਚ ਦੀ ਤਾਂ ਜਾਣਾ ਨਹੀਂਗਾ।
ਨਹੀਂ, ਇਹਨਾਂ ਦਾ ਕਹਿਣਾ ਕਿ ਮੇਨ ਸੜਕ ਦੂਸਰੀ ਲੱਗਦੀ ਹੈ, ਪਰ ਇਹ ਫਿਰ ਵੀ
ਤੇ ਚੱਲਣਗੇ। ਸੜਕ ਦੇਖੋ, ਜਿੱਥੋਂ ਕਿਸੇ ਨੂੰ ਕੋਈ ਛੋਟਾ ਹੈ ਜਾਂ ਜੋ ਹੈ ਵੀ ਇਹ ਰੋਕ ਕੋਈ ਨਹੀਂ ਸਕਦਾ। ਇਹ ਤਾਂ ਐਵੇਂ ਇੱਕ ਫਜ਼ੂਲੀ ਹੈ, ਧੱਕੇਸ਼ਾਹੀ ਹੈ, ਚਾਹੇ ਠੇਕੇਦਾਰਾਂ ਦੀ ਸਮਝ ਲਓ, ਚਾਹੇ ਇਹਨਾਂ ਦੀ ਸਮਝ ਲਓ। ਐਵੇਂ ਹਰ ਇੱਕ ਚੀਜ਼ ਦਾ ਮਸਲਾ ਹੱਲ ਨਹੀਂ ਹੁੰਦਾ ਹੁੰਦਾ। ਬੈਠ ਕੇ ਟੇਬਲ ਟਾਕ ਗੱਲਾਂ ਨਾਲ, ਟੇਬਲ ਟਾਕ ਬੈਠ ਕੇ ਗੱਲਬਾਤ, ਜੋ ਇਹਨਾਂ ਦੀ ਸ਼ਰਤਾਂ ਨੇ ਦੱਸਣ ਉਹਨੂੰ, ਠੇਕੇਦਾਰ ਨੂੰ ਮਨਜ਼ੂਰ ਹੋਇਆ ਤਾਂ ਭਾਈ ਉਹ ਆਪਦਾ ਕਾਰਵਾਈ ਕਰ ਲੂਗਾ, ਨਹੀਂ ਤਾਂ ਫਿਰ ਆਪਦਾ ਬੈਠੇ ਨੇ।
ਹੁਣ ਕੋਈ ਗੱਲਬਾਤ ਹੋਈ ਹੈ ਤੁਹਾਡੀ ਇਹਨਾਂ ਦੀ ਆਪਸ
ਨਹੀਂ ਜੀ, ਇਹ ਕਹਿੰਦੇ ਇੱਥੇ ਧਰਨਾ ਐਵੇਂ ਜਾਰੀ ਰੱਖਾਂਗੇ। ਮੈਂ ਕੋਈ ਨਹੀਂ, ਮੈਂ ਅਫਸਰਾਂ ਦੇ ਲਿਆਉਣਾ ਧਿਆਨ ਚ।
ਇਹ ਜਾਮ ਹੀ ਕੀਤਾ ਹੈ ਜੀ ਰੋਡ ਜੀ?
ਨਹੀਂ, ਇੱਕ ਅੱਧ ਸੜਕ ਹੀ ਹੈ, ਜਾਮ ਤਾਂ ਕਰ ਲੈਣਗੇ, ਫਿਰ ਕੀ ਹੈ, ਇਹਨਾਂ ਦਾ ਰਾਈਟ ਹੈ ਜੋ ਜਾਮ ਕਰ ਲੈਣ ਕਰਦੇ ਨੇ।
ਠੀਕ।
ਹਰ ਚੀਜ਼ ਦਾ ਮਸਲਾ ਹੱਲ ਟੇਬਲ ਤੇ ਬੈਠ ਕੇ ਹੁੰਦਾ ਹੁੰਦਾ। ਠੇਕੇਦਾਰ ਵੀ ਬੁਲਾਇਆ ਇਹਨਾਂ ਨੇ, ਕਈ ਵਾਰੀ ਬੁਲਾਇਆ, ਜੇਕਰ ਇਹ ਜਾਂਦੇ ਨਹੀਂ, ਇਹ ਕਦੇ ਕਹਿੰਦੇ ਨੇ ਸਾਡਾ ਫਲਾਣਾ ਨਹੀਂ ਆਇਆ, ਕਦੀ ਉਹ ਨਹੀਂ ਆਇਆ।
ਹੁਣ ਫਰਦਰ ਕਾਰਵਾਈ ਕਿਸ ਤਰ੍ਹਾਂ ਦੀ ਰਹੇਗੀ ਜੀ?
ਕੋਈ ਗੱਲ ਨਹੀਂ, ਦੇਖਦੇ ਹਾਂ ਅੱਗੇ ਕੀ ਹੁੰਦਾ।
ਠੀਕ ਹੈ। ਹਾਂਜੀ, ਆਪਣਾ?
ਮੇਰਾ ਨਾਮ ਸ਼ਮਿੰਦਰ ਸਿੰਘ।
ਅੱਛਾ, ਕੀ ਮਸਲਾ ਕੀ ਹੈ ਜੀ?
ਇਹ 2 ਪਿੰਡਾਂ ਦਾ ਮਸਲਾ ਹੈ ਜੀ, ਸਿੰਗਰ ਰੋਡ ਹੈ ਇਹ, ਠੀਕ ਹੈ, ਨਾਲ ਇਹ ਖੱਡੇ ਮਾਰੀ ਜਾਂਦੇ ਆ। ਬੱਚਿਆਂ ਨੇ ਆਉਣਾ ਹੁੰਦਾ ਪਿੰਡ, ਸਿੰਗਰ ਰੋਡ ਹੈ, ਸਿੰਗਰ ਰੋਡ ਤੋਂ ਟਪਾ ਰਹੇ ਆ, ਨਾ ਉੱਤੋਂ ਇਹ ਢੱਕਦੇ ਆ, ਬੱਚਿਆਂ ਦੇ ਮੂੰਹ ਸਿਰ ਮਿੱਟੀ ਪਈ ਜਾਂਦੀ ਹੈ ਜੀ, ਨਾ ਕੋਈ ਬਜ਼ੁਰਗ ਜਾ ਸਕਦਾ। ਹਾਂਜੀ, ਤੇ ਸੜਕ ਸਾਰੀ ਤੋੜੀ ਜਾਂਦੇ ਆ, ਨਾਲ ਖੱਡੇ ਪਈ ਜਾਂਦੇ ਆ ਸੜਕ ਦੇ, ਸਿੰਗਲ ਸੜਕ ਹੈ ਜੀ।
ਕੋਈ ਗੱਲਬਾਤ ਹੋਈ ਇਹਨਾਂ ਨਾਲ ਜੀ?
ਗੱਲਬਾਤ ਹੁਣ ਆਏ ਆ ਜੀ, ਕਰਦੇ ਆ।
ਤੇ ਹੁਣ ਤੁਸੀਂ ਕੀ ਧਰਨਾ ਲਾਇਆ ਸੀ?
ਅਸੀਂ ਧਰਨਾ ਲਾਇਆ ਜੀ।
ਅੱਛਾ।
ਅਸੀਂ ਇੱਧਰ ਦੀ ਰੋਕਿਆ ਸੀ ਕਿ ਪ੍ਰਧਾਨ ਮੰਤਰੀ ਯੋਜਨਾ ਦੂਜੀ ਸੜਕ ਹੈ ਡਬਲ, ਉਧਰ ਦੀ ਜਾਓ, ਪਰ ਇਹ ਠੇਕੇਦਾਰ ਧੱਕਾ ਕਰ ਰਿਹਾ ਜੀ।
ਇਹ ਟਿੱਪਰ ਜਾ ਕਿੱਥੇ ਰਹੇ ਨੇ, ਕੰਮ ਕਿੱਥੇ ਚੱਲ ਰਿਹਾ?
ਇਹ ਚੱਲ ਰਿਹਾ ਜੀ ਪੈਂਚਾਂ ਵਾਲੀ।
ਕੀ ਉੱਥੇ ਕੀ ਬਣ ਰਿਹਾ?
NHA ਵਾਲਿਆਂ ਦਾ ਸੜਕ ਬਣੀ ਜਾਂਦੀ ਹੈ ਜੀ, ਇਹ ਨੈਸ਼ਨਲ ਰੋਡ ਉਹ ਤੇ ਜਾ ਰਿਹਾ। ਇਹਨਾਂ ਮੇਨ ਰੋਡ ਛੱਡ ਕੇ ਪਿੰਡਾਂ ਦੇ ਵਿੱਚ ਦੀ ਜਾਣ ਕੇ ਲਿਆਉਂਦੇ ਆ ਜੀ।
ਇਹ ਕਿੱਥੋਂ?
ਇਹ ਅੰਨੇ ਵਾਲੀ ਜੋੜਕੀ ਤੋਂ ਆਈ ਜਾਂਦੀ ਹੈ ਜੀ, ਉੱਥੋਂ ਇਹ ਚੱਕਵਾਨ ਵਾਲਾ ਪੂਰਨਪੱਟੀ ਮੇਨ ਰੋਡ ਨਹੀਂ ਲਿਆਉਂਦੇ, ਮਲੋਟ ਰੋਡ, ਇਹ ਉਲਟਾ ਉੱਥੋਂ ਜੀ ਆਪਣੇ ਚੱਕਵਾਨ ਵਾਲੇ ਤੋਂ ਪਿੰਡਾਂ ਵਿੱਚ ਦੀ ਇੱਧਰ ਦੀ ਲਿਆਉਂਦੇ ਆ ਜੀ। ਇਹ
ਪਰੇਸ਼ਾਨੀ ਕਿੰਨੀ ਕੁ ਜ਼ਿਆਦਾ ਜੀ?
ਪਰੇਸ਼ਾਨੀ ਹੈ ਸਾਰੀ ਜੀ ਇਹਦੀ, ਬੱਚਿਆਂ ਦਾ ਅਸੀਂ ਤਾਂ ਡਰਦੇ ਰਹਿੰਦੇ ਹਾਂ, ਨਿੱਕੇ ਬੱਚੇ, ਫਿਰ ਉੱਤੋਂ ਇਹਨੂੰ ਢੱਕਦੇ ਨਹੀਂ, ਸੜਕ ਦੇ ਨਾਲ ਖੱਡੇ, ਬਜ਼ੁਰਗ, ਉਹਦੇ ਇੱਕ ਬਜ਼ੁਰਗ 'ਚ ਵੱਜ ਜਾਣਾ ਸੀ।
ਇਸ ਗੱਲ ਨੂੰ ਲੈ ਕੇ ਤੁਸੀਂ ਕੋਈ ਅਫਸਰ ਵਗੈਰਾ ਕੋਲ ਪਹੁੰਚ
ਮਿਲੇ ਆ ਜੀ, ਅਸੀਂ ਮਿਲੇ ਆ, 20 ਦਿਨ ਹੋ ਗਏ ਇਸੇ ਕੰਮ 'ਚ ਹੀ ਲੱਗੇ ਖੜੇ ਆ।
ਕਿਹਨੂੰ ਮਿਲੇ ਸੀ ਜੀ?
ਆ ਸਾਰਾ ਇਹ ਖੜੇ ਆ ਜੀ ਮਲਕੀਤ ਸਿੰਘ, ਇਹਨਾਂ ਨੂੰ ਵੀ ਮਿਲ ਕੇ ਆਏ ਆ। ਇਹਨਾਂ ਨੂੰ ਸਾਰੇ ਇਹਨਾਂ ਨੇ ਸਾਡੇ ਤੇ ਐਪਲੀਕੇਸ਼ਨ ਦਿੱਤੀ ਸੀ ਠੇਕੇਦਾਰ ਨੇ, ਇਹਨਾਂ ਨੂੰ ਵੀ ਮਿਲ ਕੇ ਆਏ ਆ ਅਸੀਂ।
ਇਹ ਕਿੰਨੀ ਦੇਰ ਤੋਂ ਜਿਹੜਾ ਧਰਨਾ ਚੱਲ ਰਿਹਾ ਜੀ?
ਇਹ ਧਰਨਾ ਹੁਣ ਹੀ ਲਾਇਆ ਜੀ, ਅੱਗੇ ਵੀ ਇੱਕ ਦਿਨ ਲਾਇਆ ਸੀਗਾ, ਉਦੋਂ ਰੋਕੇ ਸੀਗੇ ਵੀ ਜੇ ਸਾਡੇ ਬੱਚੇ ਦਾ ਨੁਕਸਾਨ ਨਾ ਹੋ ਜੇ, ਵੈਨਾਂ ਆਉਂਦੀਆਂ, ਕੋਈ ਵੈਨ ਦੁਰਘਟਨਾ ਨਾ ਹੋ ਜੇ।
ਤੇ ਹੱਲ ਨਹੀਂ ਹੋਇਆ ਕੋਈ ਗੱਲ?
ਕੋਈ ਹੱਲ ਨਹੀਂ ਹੋਇਆ ਜੀ, ਧੱਕਾ ਹੋਈ ਜਾਂਦਾ ਜੀ।
ਹੁਣ ਕੀ ਡਿਮਾਂਡ ਕੀ ਹੈ ਹੁਣ ਤੁਹਾਡੀ? ਹੁਣ
ਡਿਮਾਂਡ ਇਹ ਜੀ, ਸਾਡੇ ਪਿੰਡ ਵਿੱਚ ਦੀ ਨਾ ਟੱਪਣ ਇੱਥੋਂ ਦੀ, ਸਾਡੀ ਤਾਂ ਇਹ ਡਿਮਾਂਡ ਹੈ। ਉਹ ਭਾਰਤ ਮੰਤਰੀ ਯੋਜਨਾ ਵਾਲੀ ਸੜਕ ਆ, ਉਹ ਸੜਕ ਆਪਦਾ ਟਪਾ ਲੈਣੀ। ਹਾਂ, ਡਬਲ ਸੜਕ ਹੈ ਜੀ।
Subscribe to One India channel and never miss an update.